ਜਾਂ ਬੁੜਿਆ ਤੂੰ ਪਾਸੇ ਹੋ ਜਾ, ਜਾਂ ਨਵਿਆਂ ਦੇ ਨਾਲ ਖਲੋ ਜਾ। ਇਹ ਇੱਕ ਲਾਈਨ ਤੁਸੀਂ ਹਮੇਸ਼ਾ ਹੀ ਸੁਣੀ ਹੋਊਗੀ, ਕਿਸੇ ਕਵੀ ਦੀ ਲਿਖੀ ਹੋਈ ਹੈ। ਇਸ ਲਾਈਨ ਦਾ ਮਤਲਬ ਇਹ ਰਿਹਾ ਵੀ ਨਵੀਂ ਪੀੜੀ ਤੇ ਪੁਰਾਣੀ ਪੀੜੀ ਦਾ ਫਰਕ ਆ। ਫਰਕ ਤਾਂ ਹਮੇਸ਼ਾ ਹੁੰਦਾ ਹੀ ਹੈ ਪੀੜ੍ਹੀ 'ਚ, ਪਰ ਅੱਜ ਦਾ ਸਮਾਂ ਮੇਰੇ ਅਨੁਸਾਰ ਇਹ ਹੈ ਕਿ ਜੇ ਮੈਂ ਸੱਠ ਸਾਲ ਦੀ ਹੋ ਗਈ ਹਾਂ ਲਗਭਗ, ਤਾਂ ਕੀ ਮੇਰੇ ਬੱਚਿਆਂ ਵਾਲੀ ਪੀੜ੍ਹੀ ਅਤੇ ਸਾਡੀ ਪੀੜ੍ਹੀ 'ਚ ਇਹ ਟਕਰਾਅ ਰਹੂਗਾ, ਜਾਂ ਸਾਡੀ ਪੀੜ੍ਹੀ 'ਚ ਅਤੇ ਜੇ ਸਾਡੇ ਬਜ਼ੁਰਗਾਂ ਦੀ ਪੀੜ੍ਹੀ 'ਚ ਜਿਵੇਂ ਟਕਰਾਅ ਰਿਹਾ ਸੀ? ਇਹ ਨਾ ਟਕਰਾਅ ਜਿਹੜਾ ਹੈਗਾ ਸਹੀ ਨਹੀਂ ਹੈਗਾ। ਜੇ ਅਸੀਂ ਮੈਂ ਆਪਦੇ ਆਪ ਨੂੰ ਬਦਲਾਂ, ਆਪਦੇ ਆਪ ਨੂੰ ਬਦਲਾਂ ਅਤੇ ਬੱਚਿਆਂ ਦੇ ਨਾਲ ਚੱਲਾਂ, ਸਮੇਂ ਦੇ ਨਾਲ ਨਾਲ ਜਿਹੜੇ ਆਪਦੇ ਆਪ ਨੂੰ ਨਹੀਂ ਬਦਲਦੇ ਨਾ, ਉੱਥੇ ਟਕਰਾਅ ਪੈਦਾ ਹੁੰਦਾ। ਅਤੇ ਅਸੀਂ ਇੱਕੋ ਗੱਲ 'ਤੇ ਅੜੇ ਰਹਿੰਦੇ ਹਾਂ, ਬੱਚਿਆਂ ਨਾਲ ਬਹਿਸ ਕਰਦੇ ਹਾਂ। ਮੇਰਾ ਮੰਨਣਾ ਤਾਂ ਇਹ ਹੈ ਵੀ ਅਸੀਂ ਕਹਿੰਦੇ ਹਾਂ ਪੁਰਾਣਾ ਵਕਤ ਸੋਹਣਾ ਸੀ, ਅਤੇ ਬੱਚੇ ਕਹਿ ਦਿੰਦੇ ਆ ਵੀ ਸਾਡਾ ਸਮਾਂ ਵਧੀਆ, ਉਹਨਾਂ ਨੇ ਆਪਦੀ ਪੀੜ੍ਹੀ ਦਾ ਰੰਗ ਦਿਖਾਇਆ। ਸਮਾਂ ਬਦਲ ਗਿਆ, ਘਰ ਦੇ ਸਮਾਨ ਤੋਂ ਲੈ ਕੇ ਸੋਚ ਤੱਕ ਸਭ ਕੁਛ ਬਦਲ ਗਿਆ, ਹਰ ਚੀਜ਼ ਬਦਲ ਗਈ ਹੈ। ਸਾਡੇ ਜ਼ਮਾਨੇ ਵਿੱਚ ਫੋਨ ਲਾਉਣ ਲਈ ਲਾਈਨਾਂ ਲੱਗਦੀਆਂ ਸੀ, ਪਰ ਹੁਣ ਹਰ ਬੱਚੇ ਦੇ ਹੱਥ ਦੇ ਵਿੱਚ ਫੋਨ ਹੈ। ਅਸੀਂ ਆਪ ਚਿੱਠੀਆਂ ਲਿਖਦੇ ਸੀ ਅਤੇ ਉਹਨਾਂ ਨੇ ਟੈਕਨੋਲੋਜੀ ਸਿੱਖ ਲਈ ਹੈ। ਕਈ ਵਾਰੀ ਅਸੀਂ ਸੋਚਦੇ ਹਾਂ ਬੱਚੇ ਸਾਡੀ ਕਦਰ ਨਹੀਂ ਕਰਦੇ। ਉਹ ਕਦਰ ਕਰਦੇ ਹੈ, ਪਰ ਉਹਨਾਂ ਦਾ ਕਦਰ ਕਰਨ ਦਾ ਤਰੀਕਾ ਬਦਲ ਗਿਆ। ਜਾਂ ਬੁੜਿਆ ਤੂੰ ਪਾਸੇ ਹੋ ਜਾ, ਜਾਂ ਨਵਿਆਂ ਦੇ ਨਾਲ ਖਲੋ ਜਾ। ਇਹਦਾ ਮਤਲਬ ਪਾਸੇ ਹੋ ਜਾਣ ਦਾ ਮਤਲਬ ਇਹ ਨਹੀਂ ਗਾ ਵੀ ਤੁਸੀਂ ਇੱਕ ਪਾਸੇ ਹੋ ਕੇ ਬਹਿ ਜਾਓ ਵੀ ਤੁਸੀਂ ਹਾਰ ਕਿਉਂ। ਮਤਲਬ ਤਾਂ ਇਹ ਹੈ ਸਾਨੂੰ ਉਹਨਾਂ ਦਾ ਸਹਿਯੋਗੀ ਬਣਨਾ ਚਾਹੀਦਾ, ਮਾਰਗਦਰਸ਼ਕ ਬਣਨਾ ਚਾਹੀਦਾ। ਜੇ ਅਸੀਂ ਨਵਿਆਂ ਦੇ ਨਾਲ ਖਲੋ ਜਾਣਾ ਚਾਹੁੰਦੇ ਹਾਂ ਤਾਂ ਸਾਨੂੰ ਬਦਲਣਾ ਪਊਗਾ, ਬਦਲਣਾ ਪਊਗਾ। ਕਿਵੇਂ? ਮੰਮੀਆਂ ਅਕਸਰ ਕਹਿੰਦੇ ਮੈਨੂੰ ਤਾਂ ਫੋਨ ਨਹੀਂ ਚਲਾਉਣਾ ਆਉਂਦਾ, ਜਾਂ ਫੋਨ 'ਚ ਕੋਈ ਸੈਟਿੰਗ ਕਰਨੀ ਆ, ਆਹ ਕਰੀ ਪੁੱਤ। ਕਿਉਂ ਤੁਸੀਂ ਨਹੀਂ ਸਿੱਖ ਸਕਦੇ? ਸਿੱਖ ਸਿੱਖਣਾ ਚਾਹੀਦਾ ਤੁਹਾਨੂੰ। ਵੀਡੀਓ ਕਾਲ ਨਹੀਂ ਕਰਨੀ ਆਉਂਦੀ, ਆਹ ਪਤਾ ਨਹੀਂ ਕੀ ਆ ਗਿਆ। ਮੈਂ ਵੀ ਐਂ ਕਹਿੰਦੀ ਹੁੰਦੀ ਸੀ, ਸਿੱਖੋ, ਵੀਡੀਓ ਕਾਲ ਲਾਉਣੀ ਸਿੱਖੋ। ਜ਼ਿੰਦਗੀ ਦਾ ਮਜ਼ਾ ਉਦੋਂ ਆਉਂਦਾ ਹੈ ਜਦੋਂ ਅਸੀਂ ਆਪਣੀ ਉਮਰ ਦੇ ਨਾਲ ਨਾਲ ਆਪਣੇ ਵਿਚਾਰ ਵੀ ਤਾਜ਼ੇ ਰੱਖਦੇ ਹਾਂ। ਉਮਰ ਤਾਂ ਵੱਡੀ ਹੋ ਗਈ ਅਤੇ ਵਿਚਾਰ ਨਹੀਂ ਵੱਡੇ ਕਰ ਸਕਦੇ? ਵਿਚਾਰ ਵੀ ਵੱਡੇ ਕਰਨੇ ਆ, ਤਾਜ਼ੇ ਰੱਖਣੇ ਆ, ਜੇ ਅੱਜ ਕੱਲ੍ਹ ਦੀ ਪੀੜ੍ਹੀ ਦੇ ਨਾਲ ਚੱਲਣਾ ਤਾਂ। ਬੱਚਿਆਂ ਨਾਲ ਉਹਨਾਂ ਦਾ ਹੌਸਲਾ ਬਣੋ ਹੈਂ, ਨਾ ਕਿ ਸਾਰਾ ਦਿਨ ਟੋਕਾ ਟਾਕੀ ਕਰੀ ਜਾਓ। ਟੋਕਣ ਵਾਲੇ ਨਹੀਂ ਬਣਨਾ, ਉਹਨਾਂ ਦੇ ਨਾਲ ਬੈਠੋ। ਇਹ ਨਾ ਕਿ ਉਹਨਾਂ 'ਤੇ ਆਪਦੇ ਫੈਸਲੇ ਲਾਗੂ ਕਰੀ ਜਾਓ, ਫੈਸਲੇ ਸੁਣਾ ਤੇ। ਅਸੀਂ ਬਚਪਨ 'ਚ ਉਹਨਾਂ ਨੂੰ ਜੋ ਪਿਆਰ ਦਿੱਤਾ, ਉਹ ਸਾਨੂੰ ਦੇਣਾ ਚਾਹੁੰਦੇ ਹੈ, ਪਰ ਸਾਨੂੰ ਲੈਣਾ ਹੀ ਨਹੀਂ ਆਉਂਦਾ ਪਿਆਰ। ਅਸੀਂ ਤਾਂ ਹਰ ਵਕਤ ਉਹਨਾਂ 'ਤੇ ਸਵਾਰ ਰਹਿੰਦੇ, ਅਸੀਂ ਐਂ ਕਰਦੇ ਹੁੰਦੇ, ਅਸੀਂ ਐਂ ਕਰਦੇ ਹੁੰਦੇ ਹਾਂ।
ਕਿਉਂ? ਉਹ ਸਾਡੀ ਜਿਹੜੀ ਸਾਡੇ ਬਜ਼ੁਰਗ ਸੀ, ਉਹਨਾਂ ਨੇ ਸਾਡੇ 'ਤੇ ਕੀਤਾ ਕਿਉਂਕਿ ਉਦੋਂ ਹਾਲੇ ਭਾਰਤ ਨਵਾਂ ਨਵਾਂ ਆਜ਼ਾਦ ਹੋਇਆ, ਜਾਂ ਐਂ ਕਹਿ ਲਓ ਵੀ ਉਹ ਗੁਲਾਮ ਦੇਸ਼ ਦੇ ਵਾਸੀ ਸੀ। ਉਹਨਾਂ ਨੇ ਸਾਡੇ 'ਤੇ ਇਸ ਤਰ੍ਹਾਂ ਕੀਤਾ ਕਿਉਂਕਿ ਉਹਨਾਂ ਨੇ ਗਰੀਬੀ ਦੇਖੀ ਸੀ। ਤਾਂ ਸਾਡੇ ਬਜ਼ੁਰਗਾਂ ਨੇ ਤਰੱਕੀਆਂ ਕੀਤੀਆਂ, ਅਸੀਂ ਉਦੋਂ ਵੱਧ ਤਰੱਕੀਆਂ ਕੀਤੀਆਂ, ਸਾਡੇ ਬੱਚੇ ਉਦੋਂ ਵੀ ਵੱਧ ਤਰੱਕੀਆਂ ਕਰ ਰਹੇ ਨੇ। ਉਹ ਗੁਲਾਮ ਉਹ ਗੁਲਾਮ ਦੇਸ਼ ਦੇ ਵਿੱਚ ਪੈਦਾ ਹੋਣ ਕਰਕੇ ਉਹਨਾਂ ਨੇ ਸਾਡੇ 'ਤੇ ਇਸ ਤਰ੍ਹਾਂ ਦਾ ਬਿਹੇਵੀਅਰ ਕੀਤਾ, ਪਰ ਹੁਣ ਅਸੀਂ ਆਪਦੇ ਬੱਚਿਆਂ 'ਤੇ ਤਾਂ ਨਹੀਂ ਨਾ ਇਸ ਤਰ੍ਹਾਂ ਕਰਨਾ। ਉਹਨਾਂ ਦੇ ਨਾਲ ਉਹਨਾਂ ਨੂੰ ਸਾਡੀ ਲੋੜ ਹੈ, ਕੋਈ ਕੰਮ 'ਚ ਉਹਨਾਂ ਨੂੰ ਸਾਡੀ ਹੈਲਪ ਚਾਹੀਦੀ, ਹੈਲਪ ਕਰੋ, ਨਾ ਕਿ ਉਹਨਾਂ ਦੇ ਰਾਹ 'ਚ ਰੁਕਾਵਟਾਂ ਬਣੋ। ਵੀ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਉਹਨਾਂ ਦੀ ਜ਼ਿੰਦਗੀ 'ਚ ਦਖਲ ਨਾ ਦਿਓ। ਤੁਸੀਂ ਤਾਂ ਤੜਕੇ ਪੰਜ ਵਜੇ ਉੱਠ ਜਾਂਦੇ ਹੋ, ਚਾਰ ਵਜੇ ਉੱਠ ਜਾਂਦੇ ਹੋ, ਉਹਨਾਂ ਦੇ ਕੰਮ ਇਹੋ ਜਿਹੇ ਆ, ਉਹਨਾਂ ਨੇ ਲੇਟ ਸੌਣਾ, ਲੇਟ ਉੱਠਣਾ। ਤੁਸੀਂ ਕਹਿੰਦੇ ਹਾਂਜੀ ਬਹੂ ਤਾਂ ਫਿਰ ਛੇਤੀ ਨਹੀਂ ਉੱਠਦੀ। ਕਿਉਂ ਕਿਉਂ ਉੱਠੂਗੀ ਉਹ? ਉਹ ਆਪਦੇ ਹਿਸਾਬ ਨਾਲ ਕੰਮ ਉਹਨਾਂ ਨੂੰ ਕਰਨ ਦੀ ਆਗਿਆ ਦੇ ਦਿਓ, ਇਜਾਜ਼ਤ ਦੇ ਦਿਓ, ਨਾ ਹਰ ਗੱਲ ਵਿੱਚ ਨੁਕਸਾ ਨੁਕਸ ਕੱਢੋ, ਨੁਕਤਾਚੀਨੀ ਕਰੋ। ਨਵੀਆਂ ਚੀਜ਼ਾਂ ਸਿੱਖੋ, ਹਰ ਰੋਜ਼ ਕੁਛ ਨਵਾਂ ਸਿੱਖ ਲਓ। ਵਿਹਲੇ ਬੈਠੇ ਕੀ ਕਰਦੇ ਆ? ਚੁਗਲੀਆਂ ਕਰਨ ਤੋਂ ਇਲਾਵਾ ਹੋਰ ਬਜ਼ੁਰਗ ਲੋਕ, ਅਸੀਂ ਲੋਕ ਕੀ ਕਰ ਰਹੇ ਹਾਂ? ਦੇਖੋ ਤੁਸੀਂ ਸਿੱਖ ਕੇ ਕੁਛ ਨਵਾਂ, ਕਿੰਨਾ ਮਜ਼ਾ ਆਉਂਦਾ। ਇਕੱਠੇ ਬੈਠੇ ਦਿਲ ਖੋਲ੍ਹੋ, ਦਿਲ ਖੋਲ੍ਹਣਾ ਚਾਹੀਦਾ, ਨਾ ਕਿ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਚਾਹੀਦੀਆਂ। ਉਦੋਂ ਉਹਨੇ ਆਹ ਨਹੀਂ ਸੀ ਕੀਤਾ, ਉਦੋਂ ਐਂ ਨਹੀਂ ਸੀ ਕੀਤਾ, ਮੇਰੇ ਵੇਲੇ ਤਾਂ ਐਂ ਕਰਦੇ ਹੁੰਦੇ ਸੀ। ਦਿਲ ਨੂੰ ਖੋਲ੍ਹੋ, ਹੌਲਾ ਕਰੋ, ਸ਼ਿਕਵੇ ਸ਼ਿਕਾਇਤਾਂ ਨਾਲ ਨਹੀਂ ਗੱਲ ਬਣਨੀ। ਛੱਡੋ, ਜਿਹੜਾ ਬੀਤ ਗਿਆ ਬੀਤ ਗਿਆ, ਭੁੱਲ ਜਾਓ। ਜਿਹੜਾ ਆ ਗਿਆ ਉਹਨੂੰ ਕਬੂਲ ਕਰੋ ਅਤੇ ਜਿਹੜਾ ਚਲਾ ਗਿਆ ਉਹ ਉਸ ਸਮੇਂ ਤੋਂ ਸਬਕ ਸਿੱਖੋ। ਬਸ ਲਾਸਟ ਗੱਲ ਤਾਂ ਮੈਨੂੰ ਇਹੀ ਹੈ ਕਿ ਸਭ ਨੂੰ ਪਿਆਰ ਫੈਲਾਓ, ਸਭ ਤੋਂ ਵੱਧ ਪਿਆਰ ਫੈਲਾਓ, ਕਿਉਂਕਿ ਇਹ ਪਿਆਰ ਹੀ ਹੈ ਜੋ ਪੀੜ੍ਹੀਆਂ ਨੂੰ ਜੋੜ ਕੇ ਰੱਖਦਾ ਹੈ। ਆਪਸ ਵਿੱਚ ਦੋਨੇ ਪੀੜ੍ਹੀਆਂ ਦਾ ਜੇ ਪਿਆਰ ਬਣਿਆ ਰਹੂਗਾ ਤਾਂ ਹੀ ਸਮਾਜ ਤਰੱਕੀ ਕਰਦਾ ਹੈ। ਸਮਾਂ ਤਾਂ ਕਿਸੇ ਲਈ ਨਹੀਂ ਰੁਕਦਾ, ਪਰ ਜੇ ਅਸੀਂ ਸਮੇਂ ਦੇ ਨਾਲ ਨਾਲ ਚੱਲਾਂਗੇ, ਸਮੇਂ ਦੇ ਨਾਲ ਚੱਲਣਾ ਸਿੱਖ ਲਾਂਗੇ, ਤਾਂ ਸਾਡੀ ਜਿਹੜੀ ਉਮਰ ਹੈ ਨਾ, ਜਿਵੇਂ ਹੁਣ ਮੇਰੀ ਸੱਠਵਿਆਂ 'ਚ ਹੈ, ਤਾਂ ਉਮਰ ਇੱਕ ਗਿਣਤੀ ਰਹਿ ਜੂਗੀ ਜੇ ਆਪਦੇ ਆਪ ਨੂੰ ਨਹੀਂ ਬਦਲੋਗੇ। ਓਲਡ ਏਜ ਨਹੀਂ ਕਹਿਣਾ ਇਹਨੂੰ। ਹਾਂਜੀ ਦੋਸਤੋ, ਅੱਜ ਜਿਹੜੀ ਤੁਸੀਂ ਹੁਣ ਮੇਰੇ ਨਾਲ ਗੱਲਬਾਤ ਸੁਣੀ ਹੈ, ਤੁਸੀਂ ਮੇਰਾ ਚਿਹਰਾ ਦੇਖਿਆ ਹੋਊਗਾ, ਥੋੜ੍ਹਾ ਜਿਹਾ ਗੁੱਸੇ ਜਿਹੇ ਵਾਲਾ ਸੀ ਟੋਨ ਮੇਰੀ। ਗੁੱਸੇ ਵਾਲੀ ਟੋਨ ਮੇਰੀ ਇਸ ਤਰ੍ਹਾਂ ਹੋਈ ਪਈ ਸੀ ਕਿਉਂਕਿ ਮੇਰੀ ਵੀ ਮਾਤਾ ਜੀ ਹੈਗੇ ਆ, ਸਾਸੂ ਮਾਂ। ਮੈਂ ਉਹਨਾਂ ਨਾਲ ਕਿਵੇਂ ਸੰਬੰਧ ਰੱਖਿਆ, ਮੇਰੀ ਬਹੂ ਵੀ ਹੈਗੀ ਹੈ, ਮੈਂ ਉਹਦੇ ਨਾਲ ਕਿਵੇਂ ਸੰਬੰਧ ਰੱਖਿਆ, ਇਹ ਗੱਲਾਂ ਮੈਂ ਤੁਹਾਨੂੰ ਫਿਰ ਅਗਲੇ ਵੀਡੀਓ 'ਚ ਕਿਸੇ ਨਾਲ ਸ਼ੇ ਦੱਸੂੰਗੀ। ਮਤਲਬ ਤਾਂ ਇਹ ਹੈ, ਪੀੜ੍ਹੀਆਂ ਦਾ ਫਰਕ ਤਾਂ ਰਹੂਗਾ ਹੀ, ਪਰ ਜੇ ਅਸੀਂ ਆਪਣੇ ਆਪ ਨੂੰ ਬਦਲ ਲਿਆ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਬਦਲ ਲਓ, ਬੱਚਿਆਂ ਦੇ ਹਾਣ ਦਾ ਬਣ ਜਾਓ, ਬੱਚਿਆਂ ਦੇ ਹਾਣ ਦੇ ਬਣ ਕੇ ਉਹਨਾਂ ਦੇ ਨਾਲ ਚੱਲਾਂਗੇ, ਉਹਨਾਂ ਨੂੰ ਵੀ ਚੰਗਾ ਲੱਗੂਗਾ, ਸਾਨੂੰ ਵੀ ਚੰਗਾ ਲੱਗੂਗਾ। ਇਹ ਨਹੀਂ ਵੀ ਅਸੀਂ ਆਪਦੀ ਹੈਂਕੜ 'ਚ ਰਹਿਣਾ ਵੀ ਅਸੀਂ ਤਾਂ ਵੱਡੇ ਹਾਂ, ਹਮ ਤੋਂ ਵੱਡੇ ਹੈ। ਵੱਡੇ ਹੈਗੇ ਤਾਂ ਫਿਰ ਵੱਡੱਪਣ ਦਿਖਾਓ, ਵੱਡੇ ਬਣ ਕੇ ਰਹੋ। ਮੇਰੀ ਇਹਨਾਂ ਗੱਲਾਂ ਵਿੱਚ ਤੁਹਾਨੂੰ ਕੋਈ ਵੀ ਗੱਲ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰੋ, ਤੁਸੀਂ ਕਿਹੜੇ ਪਾਸੇ ਹੋ, ਕਿਹੜੀ ਪੀੜ੍ਹੀ 'ਚੋਂ, ਮੇਰੇ ਵਾਲੀ ਪੀੜ੍ਹੀ 'ਚੋਂ ਕਿ ਮੇਰੇ ਬਜ਼ੁਰਗਾਂ ਵਾਲੀ ਪੀੜ੍ਹੀ 'ਚੋਂ ਕਿ ਅਲਫਾ ਜਿਹੜੀ ਨਵੀਂ ਪੀੜੀ ਹੈ ਉਹਨਾਂ 'ਚੋਂ। ਅਤੇ ਆਪਣੇ ਬਜ਼ੁਰਗਾਂ ਨੂੰ, ਆਪਦੇ ਪੇਰੈਂਟਸ ਨੂੰ ਮੇਰੀ ਵੀਡੀਓ ਦਿਖਾਓ, ਜੇ ਪੇਰੈਂਟਸ ਹੈ ਤਾਂ ਆਪਦੇ ਬੱਚਿਆਂ ਨੂੰ ਦਿਖਾਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਬਹੁਤ ਸਾਰਾ ਪਿਆਰ, ਆਸ਼ੀਰਵਾਦ।
ਜ਼ਿੰਦਗੀ ਹਮੇਸ਼ਾ ਸਿੱਧੀ ਲਾਈਨ ਨਹੀਂ ਹੁੰਦੀ, ਕਈ ਵਾਰੀ।